ਬਠਿੰਡਾ ਦੇ ਆਈਟੀਆਈ ਚੌਂਕ ਦਾ ਤੀਜੀ ਵਾਰੀ ਬਦਲਿਆ ਗਿਆ ਨਾਮ। ਪਹਿਲਾਂ ਆਈਟੀਆਈ ਚੌਂਕ, ਫਿਰ ਡੋਲਫਿਨ ਚੌਂਕ ਅਤੇ ਹੁਣ ਇਸ ਦਾ ਨਾਮ ਰੱਖਿਆ ਗਿਆ ਗੁਰਮੁਖੀ ਚੌਂਕ। ਅੱਜ ਇੱਥੇ ਡੋਲਫਿਨ ਉਤਾਰ ਕੇ ਰੱਖੀ ਗਈ ਫੱਟੀ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਸ ਦਾ ਕੀਤਾ ਜਾਵੇਗਾ ਉਦਘਾਟਨ। ਵੀਰਵਾਰ ਸਾਢੇ ਗਿਆਰਾਂ ਵਜੇ ਦੇ ਲਗਭਗ ਬਠਿੰਡਾ ਦੇ ਡੋਲਫਿਨ ਚੌਂਕ ਦਾ ਨਾਮ ਬਦਲ ਕੇ ਹੁਣ ਇਸ ਦਾ ਨਾਮ ਗੁਰਮੁਖੀ ਚੌਂਕ ਰੱਖ ਦਿੱਤਾ ਗਿਆ। ਵਾਰਡ ਦੇ ਕੌਂਸਲਰ ਬਲਰਾਜ ਸਿੰਘ ਪੱਕਾ ਨੇ ਬੋਲਦਿਆਂ ਕਿਹਾ ਕਿ ਇਸ ਦਾ ਨਾਮ ਜਦੋਂ ਡੋਲਫਿਨ ਚੌਂਕ ਰੱਖਿਆ ਗਿਆ ਸੀ ਤਾਂ ਲੋਕ ਇਸ ਨੂੰ ਮੱਛੀ ਚੌਂਕ ਕਹਿਣ ਲੱਗ ਗਏ ਸਨ, ਜਿਸ ਨੂੰ ਲੈ ਕੇ ਇਸ ਏਰੀਏ ਦੇ ਵਿੱਚ ਇਸ ਤਰ੍ਹਾਂ ਲੱਗਦਾ ਹੈ ਜਿਸ ਤਰ੍ਹਾਂ ਇੱਥੇ ਕੋਈ ਮੱਛੀਆਂ ਹੇਠਾਂ ਆਪਣਾ ਕੱਟੀਆਂ ਜਾ ਰਹੀਆਂ ਹੋਣ। ਇਸ ਨੂੰ ਲੈ ਕੇ ਉਹਨਾਂ ਵੱਲੋਂ ਇਸ ਇਹ ਮਾਮਲਾ ਨਗਰ ਨਿਗਮ ਦੇ ਵਿੱਚ ਉਠਾਇਆ ਗਿਆ ਅਤੇ ਨਗਰ ਨਿਗਮ ਦੇ ਵਿੱਚ ਇਸ ਦਾ ਨਾਮ ਬਦਲਣ ਦਾ ਉੱਥੇ ਆਪਣਾ ਮਤਾ ਪਾਸ ਹੋਇਆ ਅਤੇ ਇਸ ਦਾ ਨਾਮ ਬਦਲ ਕੇ ਗੁਰਮੁਖੀ ਚੌਂਕ ਰੱਖ ਦਿੱਤਾ ਗਿਆ ਸੀ, ਕਿਉਂਕਿ ਇੱਧਰ ਨੇੜੇ ਤਲਵੰਡੀ ਸਾਬੋ ਹੈ, ਦਮਦਮਾ ਸਾਹਿਬ ਇਤਿਹਾਸਕ ਗੁਰਦੁਆਰਾ ਹੈ ਜਿਸ ਨੂੰ ਲੋਕ ਜਾਂਦੇ ਹਨ ਅਤੇ ਇਸ ਦਾ ਨਾਮ ਗੁਰਮੁਖੀ ਚੌਂਕ ਰੱਖ ਦਿੱਤਾ ਗਿਆ ਸੀ। ਅਤੇ ਅੱਜ ਇਸ ਦੀਆਂ ਡੋਲਫਿਨ ਹੇਠਾਂ ਉਤਾਰ ਦਿੱਤੇ ਦਿੱਤੀਆਂ ਗਈਆਂ ਅਤੇ ਅੱਜ ਇੱਥੇ ਇੱਕ ਫੱਟੀ ਲਗਾ ਦਿੱਤੀ ਗਈ ਜਿਸ ਦੇ ਉੱਤੇ ਗੁਰਮੁਖੀ ਦੇ ਅੱਖਰ ਲਿਖੇ ਹੋਏ ਹਨ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਸ ਦਾ ਉਦਘਾਟਨ ਕੀਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਡੋਲਫਿਨ ਚੌਂਕ ਦੀ ਇਹ ਇਹ ਸਾਰੀਆਂ ਤਸਵੀਰਾਂ, ਜਿੱਥੇ ਇਹਦੇ ਉੱਤੋਂ ਡੋਲਫਿਨ ਨੂੰ ਉਤਾਰ ਦਿੱਤਾ ਗਿਆ ਤੇ ਹੁਣ ਇੱਕ ਉੱਤੇ ਫੱਟੀ ਲਗਾ ਦਿੱਤੀ ਗਈ ਹੈ, ਜਿਸ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਨਗਰ ਨਿਗਮ ਦੇ ਕਮਿਸ਼ਨਰ ਜਾਂ ਡਿਪਟੀ ਕਮਿਸ਼ਨਰ ਜਾਂ ਵਿਧਾਇਕ ਇਸ ਦਾ ਉਦਘਾਟਨ ਕਰ ਸਕਦੇ ਹਨ। ਲੇਕਿਨ ਅੱਜ ਇਸ ਦੇ ਉੱਪਰ ਫੱਟੀ ਰੱਖ ਦਿੱਤੀ ਗਈ ਇਹਨਾਂ ਵੱਲੋਂ। ਦੇਖ ਲਓ ਤਸਵੀਰਾਂ ਦੇ ਵਿੱਚ ਇੱਕ ਫੱਟੀ ਇਹਦੇ ਉੱਪਰ ਆਪਣਾ ਰੱਖੀ ਜਾ ਰਹੀ ਹੈ ਜਿਸ ਦੇ ਉੱਤੇ ਗੁਰਮੁਖੀ ਦੇ ਅੱਖਰ ਲਿਖੇ ਹੋਏ ਹਨ, ਕਿਉਂਕਿ ਇਤਿਹਾਸਕ ਗੁਰਦੁਆਰੇ ਨੂੰ ਜਾਂਦੀ ਹੈ ਸੜਕ ਹੈ, ਤਲਵੰਡੀ ਰੋਡ ਹੈ ਤੇ ਇਸ ਨੂੰ ਲੈ ਕੇ ਇਹਦਾ ਨਾਮ ਗੁਰਮੁਖੀ ਚੌਂਕ ਰੱਖਿਆ ਗਿਆ ਸੀ। ਇਹ ਸਾਰੀ ਜਾਣਕਾਰੀ ਵਾਰਡ ਦੇ ਕੌਂਸਲਰ ਬਲਰਾਜ ਸਿੰਘ ਪੱਕਾ ਵੱਲੋਂ ਸਾਂਝੀ ਕੀਤੀ ਗਈ। ਉਹਨਾਂ ਕਿਹਾ ਕਿ ਹੁਣ ਇਸ ਦਾ ਨਾਮ ਗੁਰਮੁਖੀ ਚੌਂਕ ਰੱਖਿਆ ਗਿਆ ਹੈ। ਦੇਖ ਲਓ ਤਸਵੀਰਾਂ ਦੇ ਵਿੱਚ।
ਸਰ, ਕੀ ਨਾਮ ਹੈ ਪਹਿਲਾਂ ਤੁਹਾਡਾ ਨਾਮ?
ਹਾਂਜੀ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਬਲਰਾਜ ਸਿੰਘ ਪੱਕਾ ਕਾਉਂਸਲਰ ਹਾਂ ਵਾਰਡ ਨੰਬਰ ਸੋਲਾਂ ਤੋਂ ਇਸ ਏਰੀਏ ਦੇ ਵਿੱਚੋਂ।
ਕੀ ਮਾਮ- ਇਹ ਮਾਮਲਾ ਹੈ ਕਿ ਅੱਜ ਇੱਥੋਂ ਮੱਛੀਆਂ ਚੌਂਕ ਜਿਹੜੀ ਹੈਗੀ ਹੈ, ਇਹਦਾ ਨਾਂ ਕੀ ਰੱਖਤਾ ਹੁਣ?
ਇਹਦਾ ਐਕਚੁਅਲੀ ਕੀ ਹੈ ਜੀ, ਪਹਿਲਾਂ ਇਹਦੇ ਤੇ ਮ- ਮੱਛੀਆਂ ਜਹਾਜ਼ ਲੱਗਣਾ ਸੀ ਜਾਂ ਪੁਰਾਣੇ ਸਮੇਂ ਤੇ ਅਕਾਲੀ ਦਲ ਦੇ ਅੱਜ ਤੋਂ ਪੰਦਰਾਂ ਸਾਲ ਪਹਿਲਾਂ, ਉਦੋਂ ਚੋਣਾਂ ਆ ਗਈਆਂ ਜਾਂ ਕੁਝ ਵੀ ਹੋ ਗਿਆ, ਜਹਾਜ਼ ਇਹਨਾਂ ਨੇ ਉਧਰ ਲਾਤਾ ਝੀਲਾਂ ਕੋਲੇ ਤੇ ਖਾਲੀ ਸੀਗਾ। ਕਾਹਲੀ ਨਾਲ ਇਹਨਾਂ ਨੇ ਸਸਤਾ ਜਿਹਾ ਸੌਦਾ ਇੱਥੇ ਮੱਛੀਆਂ ਲਿਆ ਕੇ ਟੰਗਤੀਆਂ ਤੇ ਚਲੋ ਲੱਗਦੀਆਂ ਸੋਹਣੀਆਂ ਲੱਗਦੀਆਂ ਸੀ, ਪਰ ਬਾਅਦ ਦੇ ਵਿੱਚ ਲੋਕਾਂ ਦੇ ਜਿਹੜੇ ਨਵੇਂ ਆਏ ਐਮਸ ਵਾਲੇ ਜਾਂ ਰਿਫਾਈਨਰੀ ਵਾਲੇ, ਉਹ ਇਹਨੂੰ ਮੱਛੀ ਚੌਂਕ ਕਹਿਣ ਲੱਗ ਗਏ ਸੀ। ਆਪਣੇ ਬੰਦਿਆਂ ਨੂੰ ਤਾਂ ਪਤਾ ਹੀ ਸੀ ਆਈਟੀ ਚੌਂਕ ਪੁਰਾਣਾ ਵੱਜਦਾ ਹੈ। ਪਰ ਜਿਹੜੇ ਨਵੇਂ ਬੰਦੇ ਆ ਉਹਨਾਂ ਦੇ ਕਹਿਣ ਨਾਲ ਲੋਕਾਂ 'ਚ ਗੱਲ ਫੈਲ ਗਈ ਸੀ ਤੇ ਇਹ ਮਹਿਸੂਸ ਹੋਣ ਲੱਗ ਗਿਆ ਸੀਗਾ ਵੀ ਇਹ ਕੋਈ ਮੱਛੀਆਂ ਦਾ ਅੱਡਾ ਜਾਂ ਤਾਂ ਮੱਛੀਆਂ ਵੱਢਦੇ ਹੋਣੇ ਆ, ਥੱਲੇ ਕਸਾਈ ਖਾਨਾ ਹੋਊਗਾ। ਮੈਨੂੰ ਮਹਿਸੂਸ ਹੋਇਆ ਵੀ ਇਹ ਗਲਤ ਹੈ। ਦਮਦਮਾ ਸਾਹਿਬ ਨੂੰ ਜਾਂਦੀ ਹੈ ਸੜਕ ਇਹ, ਬਹੁਤ ਮਾੜਾ ਸੀਗਾ ਤੇ ਮੈਂ ਨਗ- ਨਗਮ ਨਗਰ ਨਿਗਮ ਦੇ ਹਾਊਸ ਦੇ ਵਿੱਚ ਇਹ ਚੌਂਕ ਦਾ ਨਾਮ ਬਦਲਾਇਆ, ਗੁਰਮੁਖੀ ਚੌਂਕ ਧਰਿਆ।
ਗੁਰਮੁਖੀ ਚੌਂਕ ਧਰਨ ਤੋਂ ਬਾਅਦ ਫਿਰ ਇਹ ਕੰਮ ਅਧੂਰਾ ਸੀਗਾ। ਉਹਦੇ ਮਤੇ ਦੇ ਵਿੱਚ ਹੀ ਇਹ- ਇਹ ਪਾਸ ਸੀਗਾ ਵੀ ਉੱਤੇ ਕੋਈ ਇਹੋ ਜਿਹੀ ਚੀਜ਼ ਲੱਗੇ ਜਿਹੜੀ ਕਿ ਸਰਬ ਪ੍ਰਵਾਨਿਤ ਹੋਵੇ। ਉਹ ਫਿਰ ਅਸੀਂ ਸਾਰਿਆਂ ਨੇ ਬੈਠ ਕੇ, ਪਹਿਲਾਂ ਵਾਲੇ ਕਮਿਸ਼ਨਰ ਸਾਹਿਬ ਨੇ, ਐਸਸੀ ਸਾਹਿਬ ਗੁਪਤਾ ਜੀ ਨੇ, ਹੋਰ ਸਾਰੇ ਭਰਾਵਾਂ ਨੇ ਰਾਏ ਕੀਤੀ ਵੀ ਆਪਾਂ ਇਹ ਜਿਹੜੀ ਚੀਜ਼ ਹੁਣ ਬਣਾ ਰਹੇ ਹਾਂ, ਇਹ ਗੁਰਮੁਖੀ ਨਾਲ ਹੀ ਰਿਲੇਟਡ ਆ ਤੇ ਉਹ ਅਸੀਂ ਇਹਦੇ ਉੱਤੇ ਲਾ ਰਹੇ ਹਾਂ।
ਕੀ ਲਾ ਰਹੇ ਹੋਣੇ ਉੱਤੇ ਜੀ ਦਾ?
ਇਹ ਵਾ ਗੁਰਮੁਖੀ ਦੇ ਅੱਖਰ ਲਾ ਰਹੇ ਹਾਂ। ਇਹ ਤੁਹਾਨੂੰ ਹਜੇ ਜਦੋਂ ਇਹਦਾ ਉਦਘਾਟਨ ਹੋਇਆ ਉਦੋਂ ਦਿਸੂਗੀ ਤੇ ਇੰਨਾ ਕੁ ਇੱਕ ਤਰ੍ਹਾਂ ਦਾ ਅਜੂਬਾ ਹੈ।